ਆਂਹਦਾ ਕਿ ਸ਼ਹਿਰ ਗਿਆ ਸੀ ਦਿਉਰਾ, ਘਰ ਦਾ ਕੇ ਬਣ ਕੇ ਮੋਹਰੀ ਤੂੰ।
ਯਾਰ ਸਰੀਕ ਚੱਲ ਪਿਆ।
ਆਖੇ ਸੌਦਾ ਪੱਤਾ ਲੈਣ ਗਿਆ ਅੱਜ ਮੱਲੋ ਝੋਰੀ ਤੂੰ। ਆਖੇ ਖਾਲੀ ਕਾਹਤੋਂ ਆ ਗਿਆ ਬੀਬਾ, ਦੱਸ ਦੇ ਮੈਨੂੰ ਵੇ।
ਮੈਂ ਮੈਨੂੰ ਕਹਿਣਾ ਓਏ।
ਆਖੇ ਜਾਣ ਲੱਗੇ ਨੂੰ 100 ਦਾ ਨੋਟ ਜੱਜ ਦਿੱਤਾ ਤੈਨੂੰ ਵੇ।
ਉਹ ਨਹੀਂ ਨਹੀਂ, ਮੈਂ ਕੁਲਦੀਪ ਨਾਲ ਗੱਲ ਕਰਦਾ।
ਆਂਹਦਾ ਕੀ ਦੱਸਾਂ ਹੱਡ ਬੀਤੀ, ਕੋਟਾ ਕਜਗਾ ਪੈ ਗਿਆ ਸੀ। ਆਂਹਦਾ ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਸੀ। ਆਂਹਦਾ ਇੱਕ ਕੁਕੜੀ ਉਹਦਾ ਹੈ, ਆਂਹਦਾ ਇੱਕ ਕੁਕੜੀ ਉਹਦੀ ਹੈ, ਆਂਹਦਾ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਅੱਧ ਦਹੀਂ ਭੁਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਅੱਜ ਕਿੱਥੋਂ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ। ਆਖੇ ਕਿਹੜੇ ਜਾਦੂ ਨਾਲ ਉਹ ਤੈਨੂੰ ਕੀਲ ਕੇ ਬਹਿ ਗਈ ਵੇ। ਆਖੇ ਸਾਰੀ ਗੱਲ ਤੂੰ ਮੈਨੂੰ ਤੂੰ ਕਰਵਾ ਦੇ ਜਾਣੂ ਵੇ। ਆਖੇ ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ। ਆਂਹਦਾ ਇੱਕੋ ਸੀਟ ਤੇ ਬੈਠੇ ਦੋਨੇ ਆਂਹਦਾ ਸ਼ਹਿਰ ਨੂੰ ਜਾਂਦੇ ਸੀ। ਆਂਹਦਾ ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਆਂਹਦਾ ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਆਂਹਦਾ ਉਹਨੇ ਵਿੱਚ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਆਂਹਦੀ ਮੰਨ ਲੈਨੇ ਆ ਤੇਰੀ ਜੇ ਦੋ ਟਿਕਟਾਂ ਨਿੱਘੇ ਵੇ। ਆਖੇ ਇੱਥੋਂ ਸ਼ਹਿਰ ਤੱਕ ਲੱਗਦੇ ਸੀ ਕੁੱਲ 10 ਰੁਪਈਏ ਵੇ। ਆਖੇ ਬਾਕੀ ਕਿੱਥੇ ਖਰਚੇ ਝਾਕੇ ਖੱਬੇ ਸੱਜੇ ਵੇ। ਆਂਹਦਾ ਜੇ 100 ਚੋਂ 10 ਕੱਢ ਕੇ ਪੂਰੇ ਭੱਜਦੇ 90 ਵੇ। ਆਂਹਦਾ ਮੈਂ ਉਹਨੂੰ ਕਹਿ ਬੈਠਾ ਆ ਕੋਈ ਸੇਵਾ ਕਰਕੇ ਨੀ। ਆਂਹਦਾ ਬੱਸ ਤੋਂ ਥੱਲੇ ਉਤਰੇ ਆਈ ਉਹ ਨੇੜੇ ਜਰਗੇ ਨੀ। ਆਂਹਦਾ ਅੱਖ ਬਚਾ ਕੇ ਬੈਠੇ ਸੀ ਜਦ ਦੋਵੇਂ ਓਹਲੇ ਸੀ। ਆਂਹਦਾ ਤੀਹਾਂ ਦਾ ਬਿੱਲ ਆ ਗਿਆ, ਪੀਤੇ ਕੈਂਪਾ ਕੋਲੇ ਸੀ। ਆਂਹਦਾ ਚੁੱਪ ਕਰ ਤੂੰ ਹੋ ਗਿਆ, ਦੱਬੀ ਚੱਲ ਕਹਾਣੀ ਤੂੰ। ਆਂਹਦੀ ਮੈਨੂੰ ਦਿਉਰਾ।